ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈਆਂ ਜੀ ਆਪਾਂ ਨੇ ਬਰਗਰ ਵਾਲੀਆਂ ਕਰੰਚੀ ਟਿੱਕੀਆਂ, ਠੀਕ ਹੈ ਜੀ, ਜਿਹਨੂੰ ਬਰਗਰ ਪੈਟੀ ਵੀ ਕਹਿ ਦਿੰਦੇ ਆ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੇ ਇੱਕ ਸਬਸਕ੍ਰਾਈਬਰ ਦਾ, ਉਹ ਕਹਿੰਦੇ ਸੀਗੇ ਵੀ ਤੁਸੀਂ ਸਾਨੂੰ ਬਰਗਰ ਵਾਲੀਆਂ ਟਿੱਕੀ ਬਣਾ ਕੇ ਦਿਖਾਇਓ, ਠੀਕ ਹੈ ਜੀ। ਤੇ ਲੋ ਜੀ, ਅੱਜ ਬਣਾਈ ਹੈ ਜੀ ਫਿਰ ਆਪਾਂ ਨੇ ਬਰਗਰ ਟਿੱਕੀ ਪੂਰੀ ਐਨ ਕਰੰਚੀ। ਆ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋਈਆਂ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਜਿਹੜੇ ਤਰੀਕੇ ਨਾਲ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬਰਗਰ ਵਾਲੀਆਂ ਟਿੱਕੀਆਂ ਪੂਰੀਆਂ ਕਰੰਚੀ ਐਨ ਹਲਵਾਈ ਸਟਾਈਲ ਕਿਵੇਂ ਬਣਦੀਆਂ ਏ। ਤੇ ਲਓ ਜੀ, ਟਿੱਕੀਆਂ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਸਭ ਤੋਂ ਪਹਿਲਾਂ ਉਬਲੇ ਹੋਏ ਆਲੂ। ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ, ਠੀਕ ਹੈ ਜੀ, ਜਿੰਨੀਆਂ ਕੁ ਤੁਹਾਨੂੰ ਟਿੱਕੀਆਂ ਚਾਹੀਦੀਆਂ ਹੋਈਆਂ ਉਨੇ ਕੁ ਤੁਸੀਂ ਆਲੂ ਆ ਜਿਹੜੇ ਉਹ ਲੈ ਲੈਣੇ ਆ। ਤੇ ਸਭ ਤੋਂ ਪਹਿਲਾਂ ਆਪਾਂ ਨੇ ਆਲੂ ਆ ਜਿਹੜੇ ਮੈਸ਼ ਕਰਨੇ ਆ, ਠੀਕ ਹੈ ਜੀ, ਉਹ ਯਾਨੀ ਕੱਦੂਕਸ ਕਰਨੇ ਆ ਇਹ, ਚਾਹੇ ਇਹਨਾਂ ਨੂੰ ਚੰਗੀ ਤਰ੍ਹਾਂ ਤੋੜ ਲਿਓ, ਠੀਕ ਹੈ ਜੀ, ਜਿਹੜਾ ਆਲੂ ਤੋੜਨ ਵਾਲਾ ਹੁੰਦਾ ਉਹ ਨਾਲ, ਜਾਂ ਫਿਰ ਇਹਨਾਂ ਨੂੰ ਕੱਦੂਕਸ ਕਰ ਲਿਓ, ਠੀਕ ਹੈ ਜੀ, ਜਿਵੇਂ ਕਿ ਮੈਂ ਕੀਤੇ ਹੋਏ ਆ। ਆਹ ਦੇਖੋ, ਠੀਕ ਹੈ ਜੀ, ਤੇ ਇਹ ਆਲੂ ਸੇਮ ਕੁਆਂਟੀਟੀ ਆ, ਇਹ ਮੈਂ ਕੱਦੂਕਸ ਕੀਤੇ ਹੋਏ ਆ। ਤੇ ਲਓ ਜੀ, ਐਦਾਂ ਕਰਨ ਨਾਲ ਥੋੜ੍ਹਾ ਜਿਹਾ ਟਾਈਮ ਬਚ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਐਦਾਂ ਆਪਾਂ ਨੇ ਆਲੂ ਆ ਜਿਹੜੇ ਉਹ ਕੱਦੂਕਸ ਕਰ ਲੈਣੇ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀਆਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਆ, ਠੀਕ ਹੈ ਜੀ। ਥੋੜ੍ਹੀ ਜਿਹੀ ਮੈਂ ਗਾਜਰ ਕੱਟ ਲਈ ਆ, ਹੁਣ ਤਾਜ਼ੀ ਆ ਰਹੀ ਆ। ਤੇ ਇਹ ਹੈਗੀ ਆ ਫਰਾਸਬੀਨ ਫਲੀ, ਥੋੜ੍ਹੀਆਂ ਜਿਹੀਆਂ ਕੱਟ ਕੇ ਆਪਾਂ ਨੇ ਇਹਦੇ ਵਿੱਚ ਐਡ ਕਰ ਲੈਣੀਆਂ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਸਬਜ਼ੀਆਂ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਨਹੀਂ ਟਿੱਕੀਆਂ ਜਿਹੜੀਆਂ ਉਹ ਪਾਣੀ ਛੱਡ ਦਿੰਦੀਆਂ ਏ। ਤੇ ਲਓ ਜੀ, ਆਪਾਂ ਨੇ ਇਹ ਇਹਦੇ ਵਿੱਚ ਪਾ ਲਈਆਂ ਹੁਣ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ 'ਚ ਬਰੀਕ ਕੱਟੀ ਹੋਈ ਗ੍ਰੀਨ ਚਿੱਲੀ, ਤੁਸੀਂ ਪੇਸਟ ਵੀ ਪਾ ਸਕਦੇ ਹੋ। ਤੇ ਲਓ ਜੀ, ਗ੍ਰੀਨ ਚਿੱਲੀ ਪਾ ਲਈ ਆਪਾਂ ਨੇ ਜੀ ਥੋੜ੍ਹੀ ਜਿਹੀ। ਤੇ ਲਓ ਜੀ, ਨਮਕ ਪਾਵਾਂਗੇ ਟੇਸਟ ਅਕੋਰਡਿੰਗ। ਨਮਕ ਥੋੜ੍ਹਾ ਜਿਹਾ ਘੱਟੇ ਰੱਖਿਓ, ਠੀਕ ਹੈ ਜੀ, ਜ਼ਿਆਦਾ ਨਾ ਪਾਇਓ, ਕਿਉਂਕਿ ਇਹ ਜਿਹੜੀਆਂ ਟਿੱਕੀਆਂ, ਠੀਕ ਹੈ ਜੀ, ਇਹਨੂੰ ਬਰਗਰ ਪੈਟੀ ਕਹਿ ਦਿੰਦੇ ਆ, ਕਿਉਂਕਿ ਬਰਗਰਾਂ ਦੇ ਵਿੱਚ ਵੀ, ਠੀਕ ਹੈ ਜੀ, ਸੌਸਾਂ ਸੂਸਾਂ ਪਈਆਂ ਵੀ ਹੁੰਦੀਆਂ, ਚਟਣੀ ਵਗੈਰਾ ਹੁੰਦੀ ਆ। ਤੇ ਜੇ ਇੱਥੇ ਆਪਾਂ ਨੇ ਨਮਕ ਜ਼ਿਆਦਾ ਪਾਤਾ, ਠੀਕ ਹੈ ਜੀ, ਫਿਰ ਕੰਮ ਖਰਾਬ ਹੋ ਜਾਊਗਾ। ਤੇ ਲਓ ਜੀ, ਇੱਕ ਪਾਊਚ ਪਾਵਾਂਗੇ ਆਪਾਂ ਚਿੱਲੀ ਫਲੇਕਸ ਦਾ। ਤੇ ਲਓ ਜੀ, ਅੱਧਾ ਕੁ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਠੀਕ ਹੈ ਜੀ, ਜ਼ਿਆਦਾ ਨਹੀਂ, ਅੱਧਾ ਕੁ ਚਮਚ ਪਾਉਣਾ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਕੋਰਨ ਫਲੋਰ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ, ਆਹ ਵੱਡਾ ਚਮਚ ਹੈ, ਚਾਰ ਚਮਚ ਆਪਾਂ ਨੇ ਪਾ ਲੈਣੇ ਇਹਦੇ ਵਿੱਚ ਇਹ, ਠੀਕ ਹੈ ਜੀ। ਚਾਰ ਚਮਚ ਪਾ ਕੇ ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ।
ਤੇ ਲਓ ਜੀ, ਡੋ ਟਿੱਕੀਆਂ ਦਾ ਬਣ ਕੇ ਰੈਡੀ ਆ ਜੀ। ਆਹ ਦੇਖੋ ਕਿੰਨਾ ਵਧੀਆ ਇਹ ਤਿਆਰ ਹੋ ਗਿਆ। ਤੇ ਹੁਣ ਇਹਨੂੰ ਕਰੰਚੀ ਕਰਨ ਵਾਸਤੇ ਆਪਾਂ ਨੂੰ ਚਾਹੀਦੀ ਬ੍ਰੈਡ ਕਰਾਮ, ਠੀਕ ਹੈ ਜੀ। ਆਹ ਦੇਖੋ, ਜਿਹੜੀ ਕਿ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਆ, ਠੀਕ ਹੈ ਜੀ। ਤੇ ਬ੍ਰੈਡ ਕਰਾਮ ਲੈਣੀ ਆਪਾਂ ਨੇ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਮੈਦਾ, ਠੀਕ ਹੈ ਜੀ, ਬੈਟਰ ਬਣਾਉਣ ਵਾਸਤੇ। ਤੇ ਮੈਦੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਐਡ ਕਰੂੰਗੇ ਅਰਾਰੋਟ, ਠੀਕ ਹੈ ਜੀ। ਕੋਰਨ ਫਲੋਰ ਜ਼ਿਆਦਾ ਨਹੀਂ ਪਾਉਣਾ, ਜਿਵੇਂ ਕਿ ਪੰਜ ਚਮਚ ਮੈਦੇ ਦੇ ਆ ਤਾਂ ਉਹਦੇ ਵਿੱਚ ਇੱਕ ਚਮਚ ਆਪਾਂ ਨੇ ਅਰੇਰੋਟ ਦਾ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਮਿਕਸ ਕਰ ਲੈਂਦੇ ਆ। ਇਹਦਾ ਬਣਾਉਣਾ ਆਪਾਂ ਨੇ ਪਾਣੀ ਪਾ ਕੇ ਬੈਟਰ ਇੱਕ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਟਿੱਕੀਆਂ ਦਾ ਸਾਈਜ਼ ਬਣਾ ਲਵਾਂਗੇ, ਜਿੱਦਾਂ ਕਿ ਤੁਹਾਨੂੰ ਟਿੱਕੀਆਂ ਦਾ ਸਾਈਜ਼ ਪਸੰਦ ਹੋਇਆ, ਠੀਕ ਹੈ ਜੀ। ਜਾਂ ਜਿਵੇਂ ਕਿ ਤੁਸੀਂ ਦੇਖਦੇ ਹੋ ਬਰਗਰ ਦੇ ਵਿੱਚ ਜਿੱਡੀ ਕੁ ਟਿੱਕੀ ਹੁੰਦੀ ਆ, ਆਪਾਂ ਓਡੀ ਕੁ ਬਣਾਉਂਦੇ ਆ ਨਾ, ਠੀਕ ਹੈ ਜੀ। ਉਹ ਐਡੇ ਐਡੇ ਕੁ ਪੇੜੇ ਲੈ ਲਵਾਂਗੇ ਆਪਾਂ। ਆਹ ਦੇਖੋ, ਇਸ ਤਰੀਕੇ ਦੇ ਆਪਾਂ ਨੇ ਗੋਲ ਪੇੜੇ ਕਰ ਲੈਣੇ ਆ ਐਡੇ ਐਡੇ ਕੁ ਸਾਰੇ ਹੀ ਇਹਦੇ ਮਟੀਰੀਅਲ ਦੇ, ਜਿੰਨਾ ਵੀ ਆਪਣੇ ਕੋਲ ਮਿਕਸਚਰ ਆ ਨਾ, ਉਹਦੇ ਐਡੇ ਐਡੇ ਕੁ ਪੇੜੇ ਕਰ ਲਵਾਂਗੇ ਆਪਾਂ। ਤੇ ਲਓ ਜੀ, ਆਪਣੇ ਪੇੜੇ ਬਣ ਕੇ ਰੈਡੀ ਆ ਜੀ। ਆਹ ਦੇਖੋ ਟਿੱਕੀਆਂ ਦੇ ਐਡੇ ਐਡੇ ਕੁ। ਤੇ ਹੁਣ ਤੁਹਾਨੂੰ ਟਿੱਕੀਆਂ ਦੱਸਦਾ ਆਪਾਂ ਨੇ ਕਿੱਦਾਂ ਬਣਾਉਣੀਆਂ, ਠੀਕ ਹੈ ਜੀ। ਜਾਂ ਤਾਂ ਜਿਵੇਂ ਕਿ ਆਪਣੇ ਕੋਲ ਕੋਈ ਕੜਾ ਹੁੰਦਾ, ਠੀਕ ਹੈ ਜੀ, ਇੱਦਾਂ ਦਾ ਕੜਾ ਲੈ ਲੈਣਾ ਆਪਾਂ ਨੇ। ਇਹ ਕੜਾ ਵੈਸੇ ਛੋਟਾ ਹੈ, ਠੀਕ ਹੈ ਜੀ। ਤੇ ਕੜੇ ਦੇ ਸਾਈਜ਼ ਦੀਆਂ ਟਿੱਕੀਆਂ ਜਿਹੜੀਆਂ ਆਪਾਂ ਬਣਾ ਲੂੰਗੇ, ਠੀਕ ਹੈ ਜੀ। ਤੇ ਮਾੜੀਆਂ ਮੋਟੀਆਂ ਹੱਥ ਨਾਲ ਇਹਨਾਂ ਨੂੰ ਇੱਦਾਂ ਸੈੱਟ ਕਰ ਲੂੰਗੇ, ਜਾਂ ਤਾਂ ਇਸ ਤਰੀਕੇ ਨਾਲ ਟਿੱਕੀਆਂ ਬਣਾ ਲਿਓ, ਠੀਕ ਹੈ ਜੀ। ਤੁਸੀਂ ਜੇ ਤੁਹਾਨੂੰ ਇੱਦਾਂ ਨਾ ਫਿੱਟ ਆਈਆਂ, ਫਿਰ ਤੁਹਾਨੂੰ ਇੱਕ ਤਰੀਕਾ ਹੋਰ ਦੱਸਦੇ ਹਾਂ। ਤੇ ਆਪਾਂ ਨੇ ਇੱਕ ਪੇੜਾ ਲੈਣਾ, ਠੀਕ ਹੈ ਜੀ, ਇੱਦਾਂ ਹੀ ਟਿੱਕੀਆਂ ਦਾ। ਤੇ ਆਪਾਂ ਨੇ ਇਹਨੂੰ ਇੱਦਾਂ ਦੱਬਣਾ, ਠੀਕ ਹੈ ਜੀ। ਤੇ ਇਹਨੂੰ ਥੋੜ੍ਹਾ ਬਹੁਤਾ ਮੈਦਾ ਜਾਂ ਅਰਾਰੋਟ ਜ਼ਰੂਰ ਲਾ ਲਿਓ ਤਾਂ ਜੋ ਇਹ ਚਿਪਕੇ ਨਾ। ਇੱਦਾਂ ਇਹਨੂੰ ਸੈੱਟ ਕਰ ਲਵਾਂਗੇ, ਠੀਕ ਹੈ ਜੀ। ਆਹ ਦੇਖੋ, ਜਦੋਂ ਐਡੀ ਕੁ ਬਣ ਗਈ ਨਾ ਇਹ, ਠੀਕ ਹੈ ਜੀ, ਤੇ ਇਹਨਾਂ ਨੂੰ ਜ਼ਿਆਦਾ ਮਤਲਬ ਤੁਸੀਂ ਮੋਟੀਆਂ ਵੀ ਨਾ ਕਰਿਓ, ਠੀਕ ਹੈ ਜੀ, ਮੀਡੀਅਮ ਰੱਖਿਓ। ਆਪਾਂ ਨੇ ਇੱਦਾਂ ਦੇ ਕੋਈ, ਠੀਕ ਹੈ ਜੀ, ਗਲਾਸ ਲੈਣਾ ਕੋਈ ਆਪਣੇ ਨੋਰਮਲ ਸਾਈਜ਼ ਦਾ ਹੁੰਦਾ, ਤੇ ਉਹਨੂੰ ਥੋੜ੍ਹਾ ਜਿਹਾ ਆਪਾਂ ਨੇ ਮੈਦੇ ਨਾਲ ਲਬੇੜ ਲੈਣਾ, ਠੀਕ ਹੈ ਜੀ। ਇਹਦੇ ਕਿਨਾਰੇ ਮੈਦੇ ਨਾਲ ਲਬੇੜ ਕੇ ਨਾ ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਦੱਬਣਾ ਹੈ। ਆਹ ਦੇਖੋ, ਠੀਕ ਹੈ ਜੀ। ਤੇ ਲਓ ਜੀ, ਐਨ ਪੂਰੀ ਵਧੀਆ ਗੋਲ ਟਿੱਕੀ ਬਣ ਕੇ ਰੈਡੀ ਹੈ ਜੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ, ਠੀਕ ਹੈ ਜੀ, ਬਰਗਰ ਪੈਟੀ ਬਣਾ ਸਕਦੇ ਹਾਂ। ਦੇਖੋ ਕਿੰਨੀਆਂ ਵਧੀਆ ਬਣ ਗਈਆਂ ਇਹ। ਤੇ ਲਓ ਜੀ, ਮੈਂ ਹੁਣ ਨਾ ਇੱਦਾਂ ਹੀ ਸਾਰੀਆਂ ਬਰਗਰ ਜਿਹੜੀਆਂ ਆਪਣੀਆਂ ਪੈਟੀਆਂ, ਬਰਗਰ ਟਿੱਕੀਆਂ ਬਣਾ ਕੇ ਰੱਖ ਲੂੰਗਾ ਤੇ ਉਸ ਤੋਂ ਬਾਅਦ ਕਰਦੇ ਫਿਰ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, ਟਿੱਕੀਆਂ ਬਣ ਕੇ ਰੈਡੀ ਆ ਜੀ ਸਾਰੀਆਂ। ਆਹ ਦੇਖੋ ਕਿੰਨੀਆਂ ਵਧੀਆ ਇਹ ਬਣ ਗਈਆਂ। ਤੇ ਹੁਣ ਜਿਹੜਾ ਅਗਲਾ ਕੰਮ ਹੈ, ਤੇ ਮੈਦੇ ਤੇ ਅਰੇਰੋਟ ਦਾ ਆਪਾਂ ਨੇ ਇੱਕ ਘੋਲ ਬਣਾਉਣਾ, ਠੀਕ ਹੈ ਜੀ, ਇੱਕ ਬੈਟਰ ਬਣਾਉਣਾ। ਆਹ ਦੇਖੋ, ਇਹ 'ਚ ਪਾਣੀ ਪਾ ਲਿਆ ਹੁਣ ਮੈਂ ਤੇ ਇਹਨੂੰ ਘੋਲ ਲੂੰਗਾ, ਠੀਕ ਹੈ ਜੀ, ਮੈਂ ਚੰਗੀ ਤਰ੍ਹਾਂ।
ਤੇ ਲਓ ਜੀ, ਘੋਲ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਉਂਗੇ, ਠੀਕ ਹੈ ਜੀ, ਤੇ ਥੋੜ੍ਹੀ ਜਿਹੀ ਪਾ ਲੂੰਗੇ ਅਜਵਾਇਣ, ਤੇ ਤੁਸੀਂ ਇਹਦੇ ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਲਓ ਜੀ, ਇਹ ਨਾ ਘੋਲ ਆ ਜਿਹੜਾ ਬੈਟਰ ਹੈ, ਨਾ ਤਾਂ ਜ਼ਿਆਦਾ ਗਾੜਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ। ਤੇ ਲਓ ਜੀ, ਘੋਲ ਆਪਾਂ ਨੇ ਤਿਆਰ ਕਰ ਲਿਆ। ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਜਿਹੜੀਆਂ ਟਿੱਕੀਆਂ ਇਹ ਘੋਲ ਦੇ ਵਿੱਚ ਇੱਦਾਂ ਡਿੱਪ ਕਰਨੀ ਆ, ਠੀਕ ਹੈ ਜੀ। ਇਹਨੂੰ ਡਿੱਪ ਕਰਨਾ ਆਪਾਂ ਨੇ। ਡਿੱਪ ਕਰਨ ਤੋਂ ਬਾਅਦ ਆਪਾਂ ਨੇ ਹਲਕੀ ਜਿਹੀ ਇਹ ਨਿਚੋੜਨੀ ਆ, ਠੀਕ ਹੈ ਜੀ। ਜਦੋਂ ਨੁੱਚੜ ਗਈ ਇਹ, ਫਿਰ ਆਪਾਂ ਨੇ ਕਿਆ ਕਰਨਾ, ਜਿਹੜੀ ਬ੍ਰੈਡ ਕਰਾਮ ਹੈ, ਠੀਕ ਹੈ ਜੀ, ਇੱਕ ਹੱਥ ਆਪਣੇ, ਠੀਕ ਹੈ ਜੀ, ਡਿੱਪ ਵਾਸਤੇ ਰੱਖਣਾ ਹੈ ਤੇ ਇੱਕ ਹੱਥ ਰੱਖਣਾ ਬ੍ਰੈਡ ਕਰਾਮ ਲਾਉਣ ਵਾਸਤੇ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਬ੍ਰੈਡ ਕਰਾਮ ਨਾਲ ਕੋਟ ਕਰ ਦੇਣਾ ਚੰਗੀ ਤਰ੍ਹਾਂ ਉੱਪਰ ਤੋਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਐਦਾਂ ਇਹਨਾਂ ਨੂੰ ਕੋਟ ਕਰ ਕਰਕੇ ਆਪਾਂ ਨੇ ਰੱਖ ਲੈਣਾ ਹੈ ਸਾਰੀਆਂ ਟਿੱਕੀਆਂ ਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਾਰੀਆਂ ਟਿੱਕੀਆਂ ਨੂੰ ਐਦਾਂ ਹੀ ਕੋਟ ਕਰਕੇ ਰੱਖ ਲੂੰਗੇ। ਤੇ ਲਓ ਜੀ, ਟਿੱਕੀਆਂ ਜਿਹੜੀਆਂ ਆਪਾਂ ਨੇ ਸਾਰੀਆਂ ਕੋਟ ਕਰਕੇ ਰੱਖ ਲਈਆਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ, ਠੀਕ ਹੈ ਜੀ, ਬਗੈਰ ਫਰਾਈ ਕਰੇ ਤੋਂ ਵੀ ਰੱਖ ਸਕਦੇ ਹਾਂ ਐਦਾਂ ਹੀ, ਠੀਕ ਹੈ ਜੀ, ਕੋਈ ਚੱਕਰ ਨਹੀਂ। ਪੰਜ ਸੱਤ ਦਸ ਦਿਨਾਂ ਦਾ ਕੁਛ ਨਹੀਂ ਵਿਗੜਦਾ। ਐਦਾਂ ਹੀ ਆਪਾਂ ਕਿਸੇ ਲਿਫਾਫੇ ਦੇ ਵਿੱਚ, ਮੋਮੀ ਕਾਗਜ਼ ਦੇ ਵਿੱਚ ਪਾ ਕੇ ਇਹਨਾਂ ਨੂੰ ਪੈਕ ਕਰਕੇ, ਠੀਕ ਹੈ ਜੀ, ਜਾਂ ਜਿਹੜਾ, ਠੀਕ ਹੈ ਜੀ, ਕਲੀਨਿਕ ਰੋਲ ਆਉਂਦਾ ਏ, ਉਹਦੇ ਵਿੱਚ ਰੋਲ ਕਰਕੇ ਵੀ ਰੱਖ ਸਕਦੇ ਹਾਂ ਚੰਗੀ ਤਰ੍ਹਾਂ, ਠੀਕ ਹੈ ਜੀ, ਐਨ ਸੈੱਟ ਰਹੂਗੀਆਂ। ਤੇ ਜਾਂ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਕੇ ਰੱਖ ਸਕਦੇ ਹਾਂ, ਠੀਕ ਹੈ ਜੀ, ਹਾਫ ਡਨ ਕਰਕੇ। ਜਿਵੇਂ ਕਿ ਹੁਣ ਮੈਂ ਤੇਲ ਰੱਖਿਆ ਹੋਇਆ, ਠੀਕ ਹੈ ਜੀ, ਤੇਲ ਆਪਣਾ ਠੀਕ ਹੈ, ਮੀਡੀਅਮ ਗਰਮ ਹੈ। ਤੇ ਲਓ ਜੀ, ਆਹ ਦੇਖੋ, ਇੱਕ ਟਿੱਕੀ ਆਪਾਂ ਨੇ ਛੱਡ ਲਈ ਆ। ਤੇ ਛੱਡ ਜਦੋਂ ਤੇਲ ਦੇ ਵਿੱਚ ਟਿੱਕੀ ਆਪਾਂ ਨੇ ਛੱਡ ਲਈ, ਦੋ ਕੁ ਮਿੰਟ ਇਹ ਛੇੜਨੀ ਨਹੀਂ ਹੈਗੀ, ਠੀਕ ਹੈ ਜੀ। ਜੇ ਛੇੜੂਗੇ ਨਾ, ਫਿਰ ਜਿਹੜੀ ਇਹਦੀ ਬ੍ਰੈਡ ਕਰਾਮ ਲੱਗੀ ਹੋਈ ਉੱਪਰ ਤੇ ਉਤਰੂਗੀ ਤੇ ਟਿੱਕੀ ਖਰਾਬ ਹੋ ਜੂਗੀ। ਤੇ ਲਓ ਜੀ, ਆਪਾਂ ਇਹਨੂੰ ਮੀਡੀਅਮ ਸੇਕ ਪਰ ਸੇਕ ਲੂੰਗੇ, ਫਰਾਈ ਕਰ ਲੂੰਗੇ ਜਾਣੀ। ਤੇ ਲਓ ਜੀ, ਟਿੱਕੀ ਆਪਣੀ ਫਰਾਈ ਹੋ ਚੁੱਕੀ ਆ, ਆ ਦੇਖੋ। ਤੇ ਮੀਡੀਅਮ ਸੇਕ ਪਰ ਆਪਾਂ ਨੇ ਦੋ ਤਿੰਨ ਕੁ ਮਿੰਟ ਇਹ ਫਰਾਈ ਕਰ ਲੈਣੀ ਆ। ਤੁਸੀਂ ਕਲਰ ਚੈੱਕ ਕਰੋ, ਠੀਕ ਹੈ ਜੀ। ਐਦਾਂ ਤੁਸੀਂ ਇਹਨੂੰ ਹਾਫ ਡਨ ਕਰਕੇ, ਠੀਕ ਹੈ ਜੀ, ਯਾਨੀ ਹਾਫ ਫਰਾਈ ਕਰਕੇ, ਠੀਕ ਹੈ ਜੀ, ਰੱਖ ਸਕਦੇ ਹੋ, ਸਟੋਰ ਕਰ ਸਕਦੇ ਹੋ ਬਰਗਰਾਂ ਵਾਸਤੇ। ਤੇ ਲਓ ਜੀ, ਮੈਂ ਐਦਾਂ ਹੀ ਸਾਰੀਆਂ ਟਿੱਕੀਆਂ ਜਿਹੜੀਆਂ ਉਹ ਫਰਾਈ ਕਰ ਲੂੰਗਾ। ਤੇ ਲਓ ਜੀ, ਬਰਗਰ ਵਾਲੀਆਂ ਟਿੱਕੀਆਂ ਬਣ ਕੇ ਰੈਡੀ ਆ ਜੀ। ਆਹ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋਈਆਂ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਬਰਗਰ ਵਾਲੀਆਂ ਟਿੱਕੀਆਂ ਘਰੇ, ਠੀਕ ਹੈ ਜੀ। ਕਦੇ ਵੀ ਤੁਹਾਡਾ ਬਰਗਰ ਖਾਣ ਨੂੰ ਮਨ ਕਰਦਾ ਏ ਤਾਂ ਤੁਸੀਂ ਇਸ ਤਰੀਕੇ ਨਾਲ ਟਿੱਕੀਆਂ ਬਣਾ ਲਿਓ, ਠੀਕ ਹੈ ਜੀ, ਬਰਗਰ ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੇ ਤੁਸੀਂ ਇਹ ਟਿੱਕੀਆਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ, ਠੀਕ ਹੈ ਜੀ। ਪੰਦਰਾਂ ਵੀਹ ਦਿਨ ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੁਸੀਂ ਇਹਨੂੰ ਕਲੀਨਿਕ ਰੋਲ ਕਰਕੇ ਸਟੋਰ ਕਰਕੇ ਰੱਖ ਸਕਦੇ ਹੋ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।